ਨਾ ਰਿਜ਼ਲਟ ਆਵੇ, ਅਸੀਂ ਪੈਸੇ ਵਾਪਸ ਕਰਨ ਤੱਕ ਦੀ ਵੀ ਜ਼ਿੰਮੇਵਾਰੀ ਲੈਂਦੇ ਹੈਗੇ। ਵੀਰੇ, ਆਪਣਾ 180 ਰੁਪਏ ਕਿੱਲੇ ਦਾ ਖਰਚਾ ਵੀਰੇ, ਕੁੱਲੀ ਜ਼ਿਮੀਂਦਾਰਾਂ ਵਾਸਤੇ ਆਪਣੇ 180 ਰੁਪਏ।
ਰਿਜ਼ਲਟ ਆਊਗਾ ਇਹਦਾ 180 ਲਾ ਕੇ Fungicide?
ਵੀਰੇ, ਰਿਜ਼ਲਟ ਦੀ ਆਪਣੀ ਇੱਕ
ਐਮੀ ਸਟਾਰ ਬਾਈ, ਹਾਂ, ਐਮੀ ਸਟਾਰ ਬਾਈ ਆਪਣੇ ਕੋਲ ਕਿੱਲੇ ਦਾ ਖਰਚਾ ਹੈਗਾ। ਰੇਟ ਬਾਈ ਕੋਈ ਨਹੀਂ ਦੱਸਦਾ, ਪਰ ਆਪਾਂ ਰੇਟ ਦੱਸਦੇ ਹਾਂ ਵੀ ਪੰਜ।
ਇੱਕ ਕੋਰਾਜਨ ਦਾ ਕੀ ਰੇਟ ਆ ਬਾਈ?
ਕੋਰਾਜਨ ਦਾ ਬਈ ਆਪਣਾ ਨਾ ਇਸਨੇ ਖਤਮ ਕੀਤੀ, ਆਪਾਂ ਫਾਰਮਰ ਦੇ ਪੈਸੇ ਵਾਪਸ ਕਰਾਂਗੇ ਵੀਰੇ।
ਝੋਨੇ 'ਚ ਆਪਾਂ ਵੀਰੇ ਪਹਿਲਾਂ ਬਹੁਤ ਝੋਲੇ ਚੱਪੇ ਜਿਹੇ ਲਿਆਂਦੇ ਸੀਗੇ, ਬਹੁਤ ਕੁਛ ਪਾਇਆ ਸੀਗਾ, ਪਰ ਉਹਨੇ ਕੋਈ ਕੰਮ ਅਸਰ ਨਹੀਂ ਕਰਿਆ।
ਠੀਕ ਹੈ।
ਜੇ ਰਿਜ਼ਲਟ ਨਾ ਆਇਆ, ਆਪਾਂ ਪੈਸੇ ਵਾਪਸ ਕਰ ਦਾਂਗੇ, ਠੀਕ ਹੈ।
ਠੀਕ।
ਇੱਕ ਵਾਰੀ ਆਪਣਾ ਪ੍ਰੋਡਕਟ ਵਰਤ ਕੇ ਦੇਖੋ। ਜੇ ਕੋਈ ਕਹਿੰਦਾ ਵੀ ਆਪਣੇ ਪ੍ਰੋਡਕਟ ਦਾ ਮੁਕਾਬਲਾ ਨਹੀਂ ਕਰਦਾ, ਅਸੀਂ ਬਰਾਬਰ ਕਰਾ ਦਾਂਗੇ। ਜੇ ਰਿਜ਼ਲਟ ਨਾ ਆਇਆ, ਪੈਸੇ ਵਾਪਸ ਕਰ ਦਾਂਗੇ।
ਜੱਟ ਜਿਹੜੇ ਕੰਮ ਦੇ ਵਿੱਚ ਪੈ ਜਾਣ, ਕਹਿੰਦੇ ਉਹਨੂੰ ਫੇਲ ਕਰਕੇ ਛੱਡਦੇ ਨੇ। ਤੇ ਅੱਜ ਪੈਸਟੀਸਾਈਡ ਲੈਣ ਦੇ ਵਿੱਚ ਜ਼ਿਮੀਂਦਾਰਾਂ ਦੀ ਐਂਟਰੀ ਦੇ ਹੋਣ ਕਾਰਨ ਇੰਨਾ ਕੁ ਜ਼ਿਆਦਾ ਕੰਪੀਟੀਸ਼ਨ ਹੋ ਗਿਆ ਵੀ ਹਰੇਕ ਥਾਂ ਤੇ ਤੁਹਾਨੂੰ ਕਿਹਾ ਜਾਂਦਾ ਵੀ ਰੇਟ ਬਹੁਤ ਘੱਟ ਨੇ, ਪਰ ਰੇਟ ਦੱਸਣੇ ਵੀਡੀਓ ਦੇ ਵਿੱਚ ਬਹੁਤ ਔਖੇ ਹੁੰਦੇ ਨੇ। ਬਹੁਤ ਘੱਟ ਪ੍ਰੋਡਕਟਾਂ ਦੇ ਰੇਟ ਤੁਹਾਨੂੰ ਦੱਸੇ ਜਾਂਦੇ ਨੇ। ਅੱਜ ਇੰਨੀ ਲੰਮੀ ਲਿਸਟ ਹੈ ਰੇਟਾਂ ਦੀ ਵੀ ਵੀਡੀਓ ਦੇ ਵਿੱਚ ਬਾਈ ਕਾਫੀ ਜ਼ਿਆਦਾ ਪ੍ਰੋਡਕਟਾਂ ਦੇ ਰੇਟ ਦੱਸੂ ਤੇ ਦੱਸੂ ਵੀ ਬਾਏ ਨੇਮ, ਤੇ ਰਿਜ਼ਲਟ ਦੀ ਵੀ ਫੁੱਲ ਗਾਰੰਟੀ ਲੈਂਦੇ ਨੇ, ਜਿਨ੍ਹਾਂ ਨੇ ਲਿਖ ਕੇ ਲਾਇਆ ਹੋਇਆ ਵੀ 35 ਤੋਂ 87%, 87% ਤੱਕ ਕਹਿਤਾ ਵੀ MRP ਚੋਂ ਲੈਸ ਕਰ ਦਾਂਗੇ, ਪਰ MRP ਕੋਈ ਵੀ ਬ੍ਰਾਂਡ ਚੱਕ ਲਈਏ ਪਹਿਲਾਂ ਹੀ ਬਹੁਤ ਜ਼ਿਆਦਾ ਹੁੰਦੀ ਆ। ਇਸ ਲਈ ਆਪਾਂ ਰੇਟ ਹੀ ਪੁੱਛਾਂਗੇ ਡਾਇਰੈਕਟ ਵੀ ਕੀ ਰੇਟ ਹੈ, ਕਿੰਨਾ ਕੁ ਰਿਜ਼ਲਟ ਹੈ। ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਬਾਈ ਕੀ ਮੰਤਵ ਕੀ ਆ ਆਪਣੇ ਜਿਹੜੇ ਕੈਸ਼ ਕਾਊਂਟਰ ਲਾਉਣ ਦਾ?
ਵੀਰੇ, ਆਪਣਾ ਮੰਤਵ ਇੱਕੋ ਇੱਕੋ ਹੀ ਆ, ਜਿਹੜੇ ਵੀ ਕਿਸਾਨ ਭਰਾਵਾਂ ਨੇ ਸਾਡੇ ਕੈਸ਼ ਕਾਊਂਟਰ ਤੇ ਇੱਕ ਵਾਰ ਜ਼ਰੂਰ ਸੇਵਾ ਦਾ ਮੌਕਾ ਦਿਓ।
ਹੂੰ ਹੂੰ
ਪੂਰੇ ਪੰਜਾਬ ਦੇ ਵਿੱਚੋਂ ਜਿਹੜੇ ਮਰਜ਼ੀ ਕੈਸ਼ ਕਾਊਂਟਰ ਦੇ ਉੱਤੋਂ ਰੇਟ ਪਤਾ ਕਰਕੇ ਸਾਡੇ ਕੈਸ਼ ਕਾਊਂਟਰ ਤੇ ਜ਼ਰੂਰ ਆਓ ਇੱਕ ਵਾਰ, ਤੇ ਜਿਹੜੀ ਮਰਜ਼ੀ ਦਵਾਈ ਲੈ ਕੇ ਜਾਓ ਤੇ ਰਿਜ਼ਲਟ ਦੀ ਸਾਡੀ ਫੁੱਲ ਗਾਰੰਟੀ ਹੋਊ।
ਹੂੰ
ਨਾ ਰਿਜ਼ਲਟ ਆਵੇ, ਅਸੀਂ ਪੈਸੇ ਵਾਪਸ ਕਰਨ ਤੱਕ ਦੀ ਵੀ ਜ਼ਿੰਮੇਵਾਰੀ ਲੈਂਦੇ ਹੈਗੇ।
ਜ਼ਿੰਮੇਵਾਰੀ ਲੈਣੀ। ਠੀਕ ਹੈ, ਤੇ ਬ੍ਰਾਂਡ ਆਪਣੇ ਕੋਲੇ ਸਾਰਾ ਮਿਲੂਗਾ?
ਵੀਰੇ, ਬ੍ਰਾਂਡ ਇਹ ਆਪਣੇ ਲਵੇ ਜਿੰਨੀਆਂ ਵੀ ਕੰਪਨੀਆਂ ਨੇ, ਬਾਇਰ, ਸਿੰਜੈਟਾ, ਜੋ ਵੀ ਅਡਾਮਾ, ਪਲਸਰ ਵਗੈਰਾ ਜੋ ਵੀ ਨੇ, ਸਾਰੇ ਬ੍ਰਾਂਡ ਆਪਣੇ ਲਵੇ ਅਵੇਲੇਬਲ ਨੇ। ਜਿਵੇਂ ਆਪਣੇ ਲਵੇ ਡਕੋਮੀ ਹੈ।
ਕਿਤੇ ਕੱਲ੍ਹ ਨੂੰ ਕਮੈਂਟ ਦੇ ਵਿੱਚ ਇਹ ਨਾ ਆਵੇ ਵੀ ਸਿਰਫ ਬ੍ਰਾਂਡ ਟੇਬਲ ਤੇ ਦੇਖਣ ਨੂੰ ਮਿਲਦੇ ਨੇ।
ਨਹੀਂ ਵੀਰੇ, ਬ੍ਰਾਂਡ ਟੇਬਲ ਦੇ ਉੱਤੇ ਦੇਖਣ ਦੀ ਗੱਲ ਨਹੀਂ, ਆਪਣੇ ਲਵੇ ਟੋਟਲੀ ਬ੍ਰਾਂਡ ਸਾਰੇ ਹੈਗੇ, ਆਪਾਂ ਦੇਵਾਂਗੇ ਵੀ ਜ਼ਿਮੀਂਦਾਰਾਂ ਨੂੰ ਬ੍ਰਾਂਡ।
ਆਪਾਂ ਦੇਵਾਂਗੇ। ਜੀ।
ਹਾਂ, ਕੋਈ ਦਿੱਕਤ ਦੀ ਗੱਲ ਨਹੀਂ।
ਤੇ ਬਾਈ ਜੇ ਆਪਾਂ ਗੱਲ ਕਰੀਏ ਤਾਂ ਇਹ ਕੈਸ਼ ਕਾਊਂਟਰ ਬਿਲਕੁਲ ਹੱਬ ਹੈ ਪੰਜਾਬ ਦੀ, ਬਰਨਾਲਾ, ਬਰਨਾਲੇ ਤੋਂ ਬਿਲਕੁਲ ਨੇੜੇ ਆ। ਬਰਨਾਲਾ ਟੂ ਜਿਹੜਾ ਮੋਗਾ ਹਾਈਵੇ ਆ, ਉਹ ਵੀ ਇਹਨੂੰ ਬਿਲਕੁਲ ਨੇੜੇ ਪੈਂਦਾ, ਤੇ ਇੱਧਰੋਂ ਜਿਹੜਾ ਮੇਨ ਚੰਡੀਗੜ੍ਹ ਬਠਿੰਡਾ ਹਾਈਵੇ ਆ, ਉਹ 'ਤੇ ਇੱਕ ਸ਼ਹਿਰ ਪੈਂਦਾ ਤਪਾ, ਤਪਾ ਤੇ ਭਦੌੜ ਦੇ ਵਿਚਕਾਰ ਜਿਹਾ ਇਹ ਸੈਂਟਰ 'ਤੇ ਰੋਡ ਪੈਂਦੀ ਆ, ਉੱਥੇ ਕੈਸ਼ ਕਾਊਂਟਰ ਹੈ ਤੇ ਬਹੁਤ ਈਜ਼ੀ ਹੈ ਤੁਹਾਨੂੰ ਐਡਰੈਸ 'ਤੇ ਪਹੁੰਚਣਾ। ਤੇ ਦੱਸ ਦਈਏ ਬਾਈ, ਸਭ ਤੋਂ ਪਹਿਲਾਂ ਰੇਟਾਂ ਦੀ ਗੱਲ ਹੀ ਕਰੀਏ, ਬਾਕੀ ਰਿਜ਼ਲਟ ਵਗੈਰਾ ਬਾਅਦ 'ਚ, ਵੀ ਕਿੰਨੇ ਕੁ ਰੇਟ ਨੇ ਆਪਣੇ ਘੱਟੋ ਘੱਟ?
ਹਾਂਜੀ ਵੀਰੇ।
ਵੀਰੇ, ਜਿਵੇਂ ਮੰਨ ਲਓ ਵੀ ਆਪਣੀ 1.9 ਹੈ ਜੀ, 1.9 ਜਿਹੜੀ ਆਪਣੀ ਪ੍ਰੋਬਲਮ ਸੁੰਡੀ ਵਾਲੀ ਕਹਿ ਦਿੰਦੇ ਜਿਹਨੂੰ ਆਪਾਂ ਜੀ, ਐਮਾਮੈਕਟਨ ਬੈਂਜੋਏਟ, ਬਿਲਕੁਲ ਬਿਲਕੁਲ ਵੀਰੇ।
ਐਮਾਮੈਕਟਨ ਵੈਂਜੋਏਟ ਕਾਫੀ ਮਸ਼ਹੂਰ ਸਾਲਟ ਹੈ।
ਜੀ ਜੀ ਵੀਰੇ।
ਆਪਣਾ ਵੀਰੇ 180 ਰੁਪਏ ਤੋਂ ਕਿੱਲਾ ਸ਼ੁਰੂ ਹੈ ਜੀ ਸੁੰਡੀ ਕਿੱਲਾ ਕਿੱਲਾ।
180 ਰੁਪਏ ਕਿੱਲਾ ਸਿਰਫ ਐਮਾਮੈਕ।
ਕੁੱਲ ਵੀਰੇ ਆਪਣਾ 180 ਰੁਪਏ ਕਿੱਲੇ ਦਾ ਖਰਚਾ ਵੀਰੇ, ਕੁੱਲੀ ਜ਼ਿਮੀਂਦਾਰਾਂ ਵਾਸਤੇ ਆਪਣੇ 180 ਰੁਪਏ।
ਰਿਜ਼ਲਟ ਆਊਗਾ ਇਹਦਾ 180 ਲਾ ਕੇ?
ਵੀਰੇ, ਰਿਜ਼ਲਟ ਦੀ ਆਪਣੀ 101% ਦੀ ਫੁੱਲ ਗਾਰੰਟੀ ਦੀ ਜ਼ਿੰਮੇਵਾਰੀ ਹੋਊਗੀ ਰਿਜ਼ਲਟ ਦੀ।
ਠੀਕ ਹੈ, ਐਮਾਮੈਕਟਨ ਵੈਂਜੋਏਟ 180 ਰੁਪਏ ਤੋਂ ਜੀ।
ਹਾਂ, 180 ਰੁਪਏ ਵੀਰੇ, 180 ਰੁਪਏ।
ਤੇ ਇਸ ਤੋਂ ਬਾਅਦ ਜਿਵੇਂ Fungicide ਆ ਗਏ, ਕਸਟੂਡੀਓ ਵਗੈਰਾ।
ਕਸਟੂਡੀਓ ਵਗੈਰਾ ਜਿਵੇਂ ਆ ਵੀਰੇ ਆਪਾਂ ਗੱਲ ਕਰੀਏ ਆਪਣੀ, ਉਹ ਆਪਣਾ ਹੈਗਾ 250 ਰੁਪਏ ਖਰਚਾ ਆਊਗਾ ਕਸਟੂਡੀਓ ਦਾ ਆਪਣਾ
ਕਿੱਲੇ ਦਾ?
ਹਾਂ ਵੀਰੇ,
ਕਿੱਲੇ ਦਾ।
ਕਿੱਲੇ ਦਾ ਖਰਚਾ ਹੋਊਗਾ।
ਹਾਂ,
ਟੋਟਲੀ ਖਰਚਾ 250 ਰੁਪਏ ਸਟੂਡੀਓ ਦਾ ਕਿੱਲੇ ਦਾ ਖਰਚਾ।
250 ਤੋਂ ਸਟਾਰਟ ਆ ਬਾਈ ਕਸਟੋਡੀਆ।
ਹਾਂ
ਕਸਟੂਡੀਓ ਜੀ।
ਠੀਕ ਆ। ਸਟੂਡੀਓ ਦੇ ਨਾਲ ਨਾਲ ਬਾਈ ਜਿਵੇਂ ਇੱਕ ਥੋੜਾ ਜਿਹਾ ਮਹਿੰਗਾ ਉਹ ਆ ਜਾਂਦਾ Fungicide.
ਐਮੀ ਸਟਾਰ ਬਾਈ। ਹਾਂ, ਐਮੀ ਸਟਾਰ ਬਾਈ ਆਪਣੇ ਕੋਲ ਕਿੱਲੇ ਦਾ ਖਰਚਾ ਹੈਗਾ 400 ਤੋਂ ਸਟਾਰਟ ਆ ਬਾਈ, ਐਮੀ ਸਟਾਰ ਕਿੱਲੇ ਦਾ ਖਰਚਾ।
ਹੂੰ ਹੂੰ 400 ਵਾਲਾ ਕੰਮ ਕਰੂ ਵਧੀਆ?
ਹਾਂ ਬਾਈ, ਹਾਂ ਬਾਈ, ਗਾਰੰਟੀ ਹੋਊਗੀ, ਸਾਡੀ ਰਿਜ਼ਲਟ ਦੀ ਫੁੱਲ ਗਾਰੰਟੀ ਹੈ।
ਠੀਕ ਹੈ,
ਜੇ ਰਿਜ਼ਲਟ ਨਾ ਆਇਆ, ਆਪਾਂ ਪੈਸੇ ਵਾਪਸ ਕਰ ਦਾਂਗੇ, ਠੀਕ ਹੈ।
ਠੀਕ।
ਇੱਕ ਵਾਰੀ ਆਪਣਾ ਪ੍ਰੋਡਕਟ ਵਰਤ ਕੇ ਦੇਖੋ, ਜੇ ਕੋਈ ਕਹਿੰਦਾ ਵੀ ਆਪਣੇ ਪ੍ਰੋਡਕਟ ਦਾ ਮੁਕਾਬਲਾ ਨਹੀਂ ਕਰਦਾ, ਅਸੀਂ ਬਰਾਬਰ ਕਰਾ ਦਾਂਗੇ। ਜੇ ਰਿਜ਼ਲਟ ਨਾ ਆਇਆ, ਪੈਸੇ ਵਾਪਸ ਕਰ ਦਾਂਗੇ।
ਜਿਹੜਾ ਐਮੀ ਸਟਾਰ ਆਪਾਂ ਪਵਾਵਾਂਗੇ
ਹਾਂ ਬਾਈ, ਹਾਂ ਬਾਈ, ਹਾਂ ਬਾਈ, ਪਾਵਾਂਗੇ।
ਹਾਂ,
ਜੀ। ਤੇ ਬਾਈ ਜਿਵੇਂ NPK ਵਗੈਰਾ ਦਾ ਵੀ ਬਹੁਤ ਹੁੰਦਾ ਹਨਾ, ਹੁਣ ਨਸਾਰੇ ਤੇ ਕਰਦੇ ਨੇ ਫਾਰਮਰ,
ਬਿਲਕੁਲ ਵੀਰੇ, ਜਦੋਂ ਜਿਹੜਾ NPK ਦਾ ਆਪਣਾ ਬੂਟੇ ਨੂੰ ਖੁਰਾਕ ਦੇਣੀ ਬਹੁਤ ਮਤਲਬ ਦੇਣੀ ਚਾਹੀਦੀ ਹੈ, ਜ਼ਰੂਰੀ ਹੈ ਖੁਰਾਕ, ਹੈ ਨਾ।
ਜ਼ਰੂਰੀ ਹੈ।
ਐਵੇਂ ਵੀਰੇ ਆਪਣਾ ਆਪਾਂ NPK ਦੇ ਰਹੇ ਹਾਂ, ਉਹਦਾ ਖਰਚਾ ਹੈਗਾ ਗਾ ਆਪਣਾ 400 ਰੁਪਏ ਕਿੱਲੇ ਦਾ।
ਇੱਕ ਕਿੱਲੇ ਤੇ 400 ਦਾ।
ਹਾਂ, ਟੋਟਲੀ ਖਰਚਾ NPK ਦਾ ਵੀਰੇ 400 ਰੁਪਏ ਕਿੱਲੇ ਦਾ ਖਰਚਾ ਟੋਟਲੀ।
400 ਰੁਪਏ ਕਿੱਲਾ ਖਰਚਾ।
ਤੇ ਜਿਵੇਂ ਚੈਸ ਦਵਾਈ ਬਾਈ ਬਹੁਤ ਮਸ਼ਹੂਰ ਹੈ, ਇਹ ਤੇ ਫਾਰਮਰ ਯਕੀਨ ਕਰਦੇ ਨੇ ਵੀ ਹਾਂ ਬਾਕੀ ਕੰਮ।
ਵੀਰੇ ਜਿਵੇਂ ਚੈਸ ਹੋ ਗਈ, ਚੈਸ ਦਾ ਆਪਣੇ ਲਵੇ ਕੁੱਲ ਖਰਚਾ 275 ਰੁਪਏ ਕਿੱਲੇ ਦਾ ਖਰਚਾ ਦੇਵਾਂਗੇ ਆਪਾਂ ਜ਼ਿਮੀਂਦਾਰਾਂ ਵਾਸਤੇ ਚੈਸ ਦੀ ਵੀਰੇ। ਹਾਂ, ਚੈਸ ਵਾਲਾ ਸਾਲਟ ਵੀਰੇ, ਚੈਸ 275 ਰੁਪਏ ਵੀਰੇ, ਆਪਣੀ ਫੁੱਲ ਗਾਰੰਟੀ ਹੋਊਗੀ ਰਿਜ਼ਲਟ ਦੀ।
ਚੈਸ ਵਾਲਾ ਸਾਲਟ 275 ਕੰਮ।
ਹਾਂ, ਰਿਜ਼ਲਟ ਦੀ ਫੁੱਲ ਗਾਰੰਟੀ ਹੋਊਗੀ।
ਠੀਕ ਹੈ।
ਹਾਂ,
ਤੇ ਜਿਵੇਂ ਬਾਈ ਕੋਈ ਵਿੱਚ ਜ਼ਿਮੀਂਦਾਰਾਂ ਨੂੰ ਹੁੰਦਾ ਨਾ, ਵਿੱਚ ਤਾਂ NPK ਵਗੈਰਾ ਕਰਦੇ ਨੇ ਜਾਂ ਸਲਫਰ ਵਗੈਰਾ ਸਿੱਧੇ ਡਾਇਰੈਕਟ ਤੱਤ ਪਾਲਦੇ ਨੇ, ਪਰ ਕਿੰਨੇ ਹੀ ਕਹੀ ਚਲੋ ਵਿੱਚ ਜ਼ਿਮੀਂਦਾਰਾਂ ਨੂੰ ਇਹ ਹੁੰਦਾ ਵੀ ਅਸੀਂ ਗਰੋਥ ਪ੍ਰਮੋਟਰ ਹੀ ਪਾਉਣਾ ਉਹ।
ਹਾਂ ਬਾਈ, ਹਾਂ। ਹਾਂ ਬਾਈ, ਠੀਕ ਆ ਬਾਈ। ਆਪਣੇ ਕੋਲੇ ਬਾਈ ਗਰੋਥ ਪ੍ਰਮੋਟਰ ਹੈਗਾ ਵੰਡਰ ਦੇ ਨਾਂ 'ਤੇ ਬਾਈ, ਨਾਰਦਰਨ ਕੰਪਨੀ ਦਾ ਪ੍ਰੋਡਕਟ ਹੈ ਇਹ।
ਹੂੰ
ਐਡਾ ਤਕੜਾ ਰਿਜ਼ਲਟ ਹੈ ਵੀ ਅਸੀਂ ਪਹਿਲਾਂ ਇਹਦੇ ਪਿੰਡ ਦੇ ਵਿੱਚ ਡੈਮੋ ਲਾਏ ਆ।
ਹੂੰ
ਜਦੋਂ ਇਹਦਾ ਰਿਜ਼ਲਟ ਆਇਆ, ਫਾਰਮਰਾਂ ਨੇ ਆਪ ਆ ਕੇ ਦੁਕਾਨ 'ਤੇ ਇਹਦੀ ਡਿਮਾਂਡ ਕਰੀ ਆ, ਫਿਰ ਬਾਈ ਨੇ ਆਰਡਰ ਲਾਇਆ। ਅਸੀਂ 5000 ਪਰ ਪੈਕਟ ਇਹਦਾ ਵੇਚ ਚੁੱਕੇ ਹਾਂ ਅਤੇ 500 ਖਰਚਾ ਬਈ ਇਹਦਾ ਕਿੱਲੇ ਦਾ।
ਤੇ ਜਿੱਥੇ ਰਿਜ਼ਲਟ ਦੀ ਗੱਲ ਆਉਂਦੀ ਹੈ, ਰੇਟ ਨਹੀਂ ਉੱਥੇ ਕੋਈ ਦੱਸਦਾ।
ਹਾਂ, ਰੇਟ ਬਈ ਕੋਈ ਨਹੀਂ ਦੱਸਦਾ, ਪਰ ਆਪਾਂ ਰੇਟ ਦੱਸਦੇ ਹਾਂ ਵੀ 500 ਪ੍ਰਤੀ ਕਿੱਲਾ ਪਊਗਾ।
500 ਰੁਪਏ ਦਾ ਇੱਕ ਕਿੱਲੇ ਦਾ
ਹਾਂ, ਵੈਸੇ ਹਿੱਕ ਠੋਕ ਕੇ ਕਹਿੰਦੇ ਆ ਵੀ ਅਸੀਂ ਬਰਾਬਰ ਪਾ ਦਾਂਗੇ। ਜੇ ਕੋਈ ਕਹਿੰਦਾ ਵੀ ਐਡਾ ਤਕੜਾ ਪ੍ਰੋਡਕਟ ਨਹੀਂ, ਅਸੀਂ ਬਰਾਬਰ ਪਾ ਦਾਂਗੇ,
ਰੇਟ ਲਾਉਂਦੀ ਹੈ,
ਜੀ।
ਠੀਕ ਹੈ। ਐਡਾ ਤਕੜਾ ਰਿਜ਼ਲਟ ਆ ਬਾਈ।
ਠੀਕ ਹੈ,
ਅਤੇ ਬਾਕੀ ਜਿਹੜਾ ਵੀ ਬਾਈ ਪ੍ਰੋਡਕਟ ਹੋਊ, ਆਪਣਾ ਪੱਕੇ ਬਿੱਲ 'ਤੇ ਹੋਊਗਾ ਹਰੇ।
ਹਰੇਕ ਦਾ ਪੱਕਾ।
ਹਾਂ, ਪੱਕਾ ਬਿੱਲ ਕੱਟ ਕੇ ਦੇਵਾਂਗੇ। ਕੋਈ ਐਂ ਨਹੀਂ ਹੈਗਾ ਕਿ ਬਈ ਕਈ ਕਾਊਂਟਰ ਨਾ ਵਿੱਚ ਕਰਦੇ, ਅਗਲੇ ਨੂੰ ਫਾਰਮਰ ਨੂੰ ਸੱਦ ਲੈਂਦੇ ਆ, ਫਿਰ ਐਸਟੀਮੇਟ 'ਤੇ ਲਾ ਕੇ ਬਿੱਲ ਕੱਟ ਕੇ ਦੇ ਦਿੰਦੇ, ਪਰ ਅਸੀਂ ਪੱਕਾ ਬਿੱਲ ਦੇ ਕੇ ਤੋਰਾਂਗੇ ਬਾਈ।
ਹੂੰ ਠੀਕ ਆ, ਵੀ ਉਹ ਨਹੀਂ ਪਰਚੀ ਜਿਹੀ ਬਣਾ ਕੇ ਤੋਰਨਾ।
ਹਾਂ ਬਾਈ, ਹਾਂ।
ਹਾਂ ਬਿਲਕੁਲ।
ਤੇ ਕੋਰਾਜਨ ਦਾ ਕੀ ਰੇਟ ਆ ਬਾਈ?
ਕੋਰਾਜਨ ਦਾ ਬਈ ਆਪਣਾ 400 ਰੁਪਏ ਕਿੱਲੇ ਦਾ ਰੇਟ ਹੈ ਜੀ। 400 ਰੁਪਏ ਤੋਂ ਕਿੱਲਾ ਸ਼ੁਰੂ ਹੋਇਆ ਕੋਰਾਜਨ ਦਾ ਜੀ।
ਠੀਕ ਹੈ, ਕੋਰਾਜਨ ਵਾਲਾ ਸਾਲਟ 400 ਰੁਪਏ ਕਿੱਲਾ, 400 ਰੁਪਏ ਕਿੱਲੋ ਕਿੱਲਾ ਜਿਹੜਾ ਪੈਂਦਾ, ਉਹਦਾ ਰਿਜ਼ਲਟ ਕਿਵੇਂ?
ਕਿੱਲਾ ਜੀ। ਹਾਂਜੀ, ਉਹਦਾ ਰਿਜ਼ਲਟ ਵੀਰੇ ਬਹੁਤ ਸੋਹਣਾ ਰਿਜ਼ਲਟ ਆ ਉਹਦਾ ਜੀ।
ਠੀਕ ਹੈ ਵੀ।
ਹਾਂ।
ਫੁੱਲ ਰਿਜ਼ਲਟ ਹੈ ਜੀ। ਰਿਜ਼ਲਟ ਦੀ ਵੀਰੇ ਜ਼ਿੰਮੇਵਾਰੀ ਹੋ ਗਈ ਆਪਣੇ ਲਵੇ। ਆਪਾਂ ਜੋ ਵੀ ਫਾਰਮਰਾਂ ਨੂੰ ਕੋਰਾਜਨ ਹੁਣ ਵਰਤਣ ਨੂੰ ਦਿੱਤੀ ਸੀ, ਸਾਰੇ ਫਾਰਮਰ ਅੱਜ ਆਪਣੇ ਲਵੇ ਨੇੜੇ ਤੇੜੇ ਦੇ ਜੋ ਵੀ ਇਲਾਕੇ ਦੇ ਫਾਰਮਰ ਸੀ, ਸਾਰਿਆਂ ਨੇ ਸਾਨੂੰ ਦੱਸਿਆ ਵੀ ਇਹਦੀ ਫੁੱਲ ਰਿਜ਼ਲਟ ਆਇਆ ਕੋਰਾਜਨ ਦਾ, ਕੋਈ ਰਿਜ਼ਲਟ ਦੇ ਵਿੱਚ ਕਮੀ ਨਹੀਂ ਵੀਰੇ।
ਹੂੰ ਠੀਕ ਹੈ ਵੀ ਜੀ, ਵੀ ਇਹਦੀ ਕੋਈ ਦਿੱਕਤ ਨਹੀਂ ਆਈ ਵੀ।
ਹਾਂ, ਕੋਈ ਦਿੱਕਤ ਨਹੀਂ ਵੀਰੇ, ਪੂਰਾ ਟੌਪ ਦਾ ਰਿਜ਼ਲਟ ਯਾਰ 100%।
ਨਹੀਂ, ਇਹ ਇੱਕ 400 ਰੁਪਏ ਕਿਤੇ ਵੀਡੀਓ 'ਚ ਦੇਖਣ ਨੂੰ ਹੀ ਤਾਂ ਨਹੀਂ ਹੈਗੀ ਵੀ ਆਪਾਂ ਵੇਚਦੇ
ਨਹੀਂ ਵੀਰੇ,
ਨਹੀਂ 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 ਨਹੀਂ
ਮਹਿੰਗੇ
ਨਹੀਂ ਵੀਰੇ, ਜਦੋਂ ਮਰਜ਼ੀ ਫਾਰਮਰ ਆਵੇ,
ਨਹੀਂ ਨਹੀਂ।
ਵੀ ਆਪਾਂ ਵੇਚਦੀ ਇਹ ਹੈ ਜ਼ਿਆਦਾ।
ਹਾਂ ਵੇਚਦੇ ਆ।
ਠੀਕ ਹੈ।
ਹਾਂ।
ਤੇ ਇਸ ਤੋਂ ਬਾਅਦ ਜਿਵੇਂ ਬਈ ਗੱਲ ਕਰੀਏ, ਤੱਤ ਹੁੰਦੇ ਨੇ ਆਪਣੇ, ਸਲਫਰ ਵਗੈਰਾ ਪਾਉਣੇ ਆ, ਜ਼ਿੰਕ ਪਾਉਣੇ ਆ, ਉਹਨਾਂ ਦਾ ਵੀ ਦੇ ਦਿਓ ਰੇਟ ਕਿਸ।
ਹਾਂ ਵੀਰੇ, ਆਪਣੇ ਲਵੇ ਸਲਫਰ ਹੈਗਾ, ਕੁੱਲ ਖਰਚਾ ਆਊਗਾ ਕਿਸਾਨ ਦਾ 60 ਰੁਪਏ ਕਿਲੋ ਦਾ ਖਰਚਾ, ਕੁੱਲ ਕਿਲੋ ਦਾ, 1 ਕਿਲੋ ਦਾ ਖਰਚਾ।
60 ਰੁਪਏ 1 ਕਿਲੋ ਦਾ, 60 ਰੁਪਏ ਕਿਲੋ ਤੋਂ ਸਲਫਰ ਜੀ।
ਹਾਂ, 1 ਕਿਲੋ ਦਾ। ਹਾਂ, ਸਟਾਰਟ ਹੈ ਰੇਟ ਆਪਣੇ ਲਵੇ।
ਤੇ ਬਾਈ ਜਿਵੇਂ ਗੱਲ ਕਰੀਏ ਸੁੰਡੀ ਵਾਲੀ ਦਵਾਈ ਵਗੈਰਾ, ਕਿਹੜੇ ਕਿਹੜੇ ਇਹਦੇ ਵਿੱਚ ਸਾਲਟ ਨੇ ਤੇ ਕਿੰਨੇ ਦਿਨਾਂ ਤੱਕ ਇਹਦਾ ਜਿਹੜਾ ਰਿਜ਼ਲਟ ਹੈ ਰਹੂਗਾ?
ਇਹਦੇ ਵਿੱਚ ਵੀਰੇ ਇੱਕ ਸਾਲਟ ਹੈਗਾ, ਠੀਕ ਹੈ, ਅਤੇ ਇਹ ਮਤਲਬ ਐਗ ਸਟੇਜ ਤੋਂ ਲੈ ਕੇ, ਮਤਲਬ ਅੰਡੇ ਤੋਂ ਲੈ ਕੇ ਮਤਲਬ ਜਿਹੜੀ ਆਪਣੀ ਸਟੇਜ ਹੁੰਦੀ ਹੈ ਐਂਡ ਸੁੰਡੀ ਬਣਨ ਤੱਕ ਵੀਰੇ, ਕੋਈ ਵੀ ਸਟੇਜ ਹੋਵੇ, ਹਰ ਇੱਕ ਸਟੇਜ ਖਤਮ ਕਰਦੀ ਆ, ਠੀਕ ਹੈ।
ਠੀਕ ਹੈ।
ਜੇ ਨਾ ਇਸਨੇ ਖਤਮ ਕੀਤੀ, ਆਪਾਂ ਫਾਰਮਰ ਦੇ ਪੈਸੇ ਵਾਪਸ ਕਰਾਂਗੇ ਵੀਰੇ।
ਠੀਕ ਹੈ ਵੀ ਸੁੰਡੀ ਬਣਨ ਤੋਂ ਪਹਿਲਾਂ ਜਿੱਥੋਂ ਅੰਡਾ ਬਣਦਾ ਉੱਥੋਂ ਲੈ ਕੇ ਐਂਡ ਤੱਕ, A to Z।
ਠੀਕ। ਹਾਂ, ਅੰਡਾ ਬਣਦਾ, ਅੰਡੇ ਤੋਂ ਲੈ ਕੇ ਐਂਡ ਤੱਕ, A to Z।
ਤੇ ਕਿੰਨੇ ਦਿਨਾਂ ਦਾ ਰਿਜ਼ਲਟ ਹੈ ਇਹਦਾ?
ਇਹਦਾ ਵੀਰੇ 25 ਤੋਂ 25 ਦਿਨਾਂ ਦਾ ਰਿਜ਼ਲਟ ਹੈ ਵੀਰੇ ਇਹਦਾ ਜੀ।
25 ਕੁ ਦਿਨਾਂ ਦਾ ਕਹਿ ਸਕਦੇ ਹਾਂ, ਆਉਂਦਾ 25 ਦਿਨ ਦਾ ਜੀ।
ਹਾਂ, 25 ਦਿਨਾਂ ਦਾ। ਹਾਂ, ਬਹੁਤ ਸੋਹਣਾ ਰਿਜ਼ਲਟ ਹੈ ਵੀਰੇ ਇਹਦਾ, ਬਹੁਤ ਸੋਹਣਾ ਰਿਜ਼ਲਟ ਹੈ ਇਹਦਾ 25 ਦਿਨਾਂ ਦਾ ਜੀ।
ਜੀ। ਤੇ ਜਿਵੇਂ ਬਾਈ ਆਪਾਂ ਦੱਸੇ ਦੀ NPK ਵਗੈਰਾ, ਉਹ ਕਿਹੜਾ ਆਪਣੇ ਕੋਲ?
ਜੀ। ਜਿਵੇਂ ਆਪਾਂ NPK ਦੀ ਗੱਲ ਕੀਤੀ ਸੀ, ਆਪਣਾ ਵੀਰੇ ਇਹ ਬੈਨੀਫਿਟ ਦੇ ਨਾਮ ਤੋਂ ਆਉਂਦਾ NPK। ਇਹਦੇ ਵਿੱਚ N ਵੀ ਆ, P ਵੀ ਆ ਅਤੇ K ਵੀ ਆ। ਜਦੋਂ ਆਪਣੇ ਮਤਲਬ ਬੂਝਾ ਗੋਭ ਦੇ ਵਿੱਚ ਆਉਂਦਾ ਗਾ, ਉਦੋਂ ਵੀਰੇ ਉਹਨੂੰ ਬਹੁਤ ਲੋੜ ਹੁੰਦੀ ਆ ਖੁਰਾਕ ਦੀ।
ਠੀਕ ਆ। ਨਾਈਟ੍ਰੋਜਨ, ਪੋਟਾਸ਼, DAP ਤਿੰਨੇ ਨੇ।
ਹਾਂ, ਪੋਟਾਸ਼ ਦੀ। ਬਾਕੀ ਇਹਦੇ ਵਿੱਚ ਜ਼ਿੰਕ ਵੀ, ਜ਼ਿੰਕ ਪਲੱਸ ਬੋਰਨ ਵਿੱਚ ਰਿਲੇਟਡ ਹੈ। ਬੋਰਨ ਦਾ ਕੀ ਕੰਮ ਹੁੰਦਾ ਗਾ? ਉਹਦੇ ਨਾਲ ਨਾ ਜਿਹੜਾ ਆਪਣਾ ਬੂਰ ਹੁੰਦਾ ਗਾ, ਉਹ ਨਹੀਂ ਉਤਰਦਾ ਹੈਗਾ, ਮਤਲਬ ਉਹ ਜਦੋਂ ਝੜਨ ਲੱਗ ਜਾਂਦਾ ਗਾ ਬੂਰ।
ਠੀਕ ਹੈ, ਉਹਦੇ ਕਰਕੇ ਕਾਫੀ ਨੁਕਸਾਨ।
ਹਾਂ, ਉਹਦੇ ਕਰਕੇ ਉਹ ਉਹਦੀ ਕਮਜ਼ੋਰੀ ਕਰਕੇ ਆਉਂਦਾ ਗਾ ਵੀਰੇ, ਠੀਕ ਆ। ਉਹਦੇ ਲਈ ਉਹਦਾ ਬਹੁਤ ਸੋਹਣਾ ਰਿਜ਼ਲਟ ਹੈਗਾ, ਫਾਰਮਰ ਇੱਕ ਵਾਰ ਇਹਨੂੰ ਜ਼ਰੂਰ ਪਾਉਣ।
ਇਹਨਾਂ ਦੀ
ਸੱਟ ਦਵਾਈ ਪਾਈ ਸੀਗੀ ਜੀ ਕੱਲ੍ਹ ਅਸੀਂ ਸੁੰਡੀ ਵਾਸਤੇ ਜੀ।
ਸੁੰਡੀ ਵਾਸਤੇ ਜੀ।
ਇਹ 10 ਕਿੱਲਿਆਂ ਦਾ ਲੀਟਰ ਹੈ ਜੀ। ਪੂਰਾ ਵਧੀਆ ਰਿਜ਼ਲਟ ਦਿੱਤਾ ਜੀ। ਸੁੰਡੀ ਅੱਧੇ ਘੰਟੇ ਬਾਅਦ ਯਾਨੀ ਕਿ ਖਤਮ ਹੋਣੀ ਸ਼ੁਰੂ, ਹਾਂ ਜੀ, ਪਤਾ ਲੱਗਣ ਲੱਗ ਗਿਆ ਸੀਗਾ ਜੀ ਅਤੇ ਵਧੀਆ ਕੰਮ ਕਰਿਆ ਜੀ।
ਪਤਾ ਲੱਗਣ ਲੱਗ ਗਿਆ। ਤੇ ਕਿੰਨਾ ਖਰਚਾ ਪੈ ਗਿਆ ਜੀ?
180 ਕੁ ਰੁਪਈਏ ਦਾ ਰੇਟ ਪੈਂਦਾ ਜੀ ਕਿੱਲੇ ਦਾ ਜੀ।
ਹਾਂ, 1800 ਦਾ ਲੀਟਰ ਦੱਸਿਆ ਜਿਵੇਂ ਇਹਨਾਂ ਨੇ।
1800, ਹਾਂ, ਹਾਂਜੀ। ਅਤੇ ਬਹੁਤ ਵਧੀਆ ਲੱਗਿਆ ਜੀ, ਰੇਟ ਦਾ ਵਧੀਆ ਲੱਗਿਆ।
ਤੇ ਕਿਵੇਂ ਲੱਗਿਆ ਬਾਈ ਰੇਟ ਦਾ?
ਬਾਕੀ ਕੰਮ ਦਾ ਰਿਜ਼ਲਟ, ਤਲਵੇਟ ਸੁੰਡੀ ਥੋੜ੍ਹੀ ਜ਼ਿਆਦਾ ਪੈ ਗਈ ਸੀਗੀ ਜੀ ਅਤੇ ਉਹਦਾ ਕਰਕੇ ਪੂਰਾ ਵਧੀਆ ਰਿਜ਼ਲਟ ਦਿੱਤਾ ਦਵਾਈ ਨੇ ਜੀ।
ਜੀ, ਇਕੱਲੇ ਰੇਟ ਨਾਲ ਵੀ ਨਹੀਂ ਹੁੰਦਾ, ਰਿਜ਼ਲਟ ਵੀ ਆਪਾਂ ਨੂੰ।
ਨਹੀਂ, ਰਿਜ਼ਲਟ ਨਾਲ ਜੀ, ਰਿਜ਼ਲਟ ਜ਼ਰੂਰੀ ਆ।
ਹਾਂ, ਰਿਜ਼ਲਟ ਮੇਨ ਹੁੰਦਾ
ਰੇਟ ਦਾ ਕਈ ਵਾਰ ਮਾੜਾ ਮੋਟਾ ਚੱਲਦਾ, ਲੇਕਿਨ ਜੇ ਕੰਮ ਹੋਵੇ ਤਾਂ ਸਹੀ ਉਹੀ ਰਹਿੰਦਾ ਜੀ।
ਜੀ। ਤੇ ਇਹ ਝੋਨੇ 'ਚ ਪਾਇਆ ਸੀ ਬਾਈ ਆਪਾਂ, ਤੇ ਕਿੰਨਾ ਪਾਇਆ ਬਾਈ?
ਹਾਂਜੀ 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 ਵੀਰੇ, ਝੋਨੇ 'ਚ ਪਾਇਆ ਸੀਗਾ। ਇਹ 2.5 ਕਿੱਲੋ ਕਿੱਲੇ ਦਾ ਜੀ।
2.5 ਕਿਲੋ ਕਿੱਲੇ ਦਾ।
ਹਾਂਜੀ ਹਾਂਜੀ ਹਾਂਜੀ।
ਤੇ ਕਿਵੇਂ ਰਿਹਾ ਰਿਜ਼ਲਟ?
ਰਿਜ਼ਲਟ ਵੀਰੇ ਜਮਾ ਸਿਰਾ, ਮਤਲਬ ਕਿ ਹਾਂ 30-35 ਕਿੱਲਿਆਂ ਯੂਜ ਕੀਤਾ, ਉਹ ਆ ਝੋਨਾ ਜਾ ਕੇ ਦੇਖ ਲਓ, ਜਮਾ ਸਿਰਾ ਜੀ।
ਠੀਕ ਆ। ਕਿਹੜੇ ਚ? 26 ਚ?
ਨਾ ਮੈਂ ਊਸਾ 'ਚ ਵੀ ਪਾਇਆ, 26 'ਚ ਵੀ ਪਾਇਆ, 31 'ਚ ਵੀ ਪਾਇਆ ਜੀ, ਸਾਰੇ ਵਾਹਣ 'ਚ ਹੀ ਪਾਇਆ, 32-33 ਕਿੱਲਿਆਂ ਦੀ ਖੇਤੀ 'ਚ ਪਾਇਆ।
ਠੀਕ ਆ, 32 33 ਦੀ ਕਰਦੇ ਆਪਾਂ।
ਹਾਂਜੀ ਹਾਂਜੀ ਹਾਂਜੀ, ਸਾਰੇ ਸਾਰੇ ਵਾਹਣ 'ਚ ਹੀ ਪਾਇਆ ਜੀ।
ਸਾਰੇ ਵਾਣ ਚ ਹੀ ਪਾਇਆ? ਠੀਕ ਆ। ਤੇ ਕਿੰਨਾ ਟਾਈਮ ਹੋ ਗਿਆ ਬਾਈ ਪਾਏ ਨੂੰ?
ਪਾਏ ਨੂੰ ਆਪਾਂ ਤੀਜੇ ਰੇਹ 'ਚ ਪਾਇਆ ਸੀਗਾ, ਵਿੱਚ ਦੂਜੇ 'ਚ ਵੀ ਪਾਇਆ ਅਤੇ ਵਿੱਚ ਕਦੋਂ ਲੇਟ ਜਾ ਊਸਾ 'ਚ ਮਤਲਬ ਕਿ ਤੀਜੇ 'ਚ ਪਾਇਆ, ਦੂਜੇ 'ਚ ਮਤਲਬ ਕਿ ਹਾਂ ਦੂਜੇ ਰੇਹ 'ਚ ਪਾਤਾ ਜੀ।
ਹੂੰ ਪਹਿ ਦੂਜਿਆਂ ਚ। ਠੀਕ ਆ। ਤੇ ਵਧੀਆ ਲੱਗਿਆ ਬਾਕੀ?
ਪੂਰਾ ਵਧੀਆ ਜੀ, ਪੂਰਾ ਓਕੇ ਰਿਜ਼ਲਟ ਸਿਰਾ ਜੀ।
ਹੋਰ ਵੀ ਦਵਾਈ ਲਿਜਾਂਦੇ ਹੋ ਬਾਈ ਇਹਨਾਂ ਤੋਂ?
ਹਾਂਜੀ ਹਾਂਜੀ, ਸਾਰੀ ਦਵਾਈ ਹੁਣ ਤਾਂ ਲਗਭਗ ਸੁੰਡੀ ਵਾਲੀ ਵੀ ਹੋਣੀ ਇਹਨਾਂ ਦੀ। ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਕਿੰਨਾ ਕੁ ਫਰਕ ਲੱਗਦਾ ਬਾਈ ਰੇਟ ਦਾ?
ਰੇਟ ਦਾ ਜੀ ਪੂਰਾ ਫੁੱਲ ਹੀ ਫਰਕ ਆ ਜੀ, ਅੱਗੇ ਨੂੰ ਬਹੁਤ ਫਰਕ ਆ ਇੱਥੇ ਤੋਂ, ਮਤਲਬ ਕਿ ਇਹ ਦੁਕਾਨ ਦਾ ਸਾਨੂੰ ਪੂਰੀ ਰੇਟ ਦਾ
ਆਲੇ ਦੁਆਲੇ ਪਹਿਲਾਂ ਵੀ ਬਰਨਾਲੇ, ਬਠਿੰਡੇ ਤੋਂ ਲੈਂਦੇ?
ਹਾਂਜੀ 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 ਹਾਂਜੀ।
ਤੇ ਬਾਕੀ ਆਹ ਵੀਰ ਨੇ ਵੀ ਪ੍ਰੋਡਕਟ ਯੂਜ਼ ਕੀਤੇ ਨੇ ਇਹਨਾਂ ਦੇ, ਤੇ ਕਿਵੇਂ ਲੱਗਿਆ ਬਾਈ ਰਿਜ਼ਲਟ?
ਆਪਾਂ ਨੂੰ ਬਾਈ ਬਹੁਤ ਵਧੀਆ ਰਿਜ਼ਲਟ ਲੱਗਿਆ ਇਹਨਾਂ ਦਾ।
ਤੇ ਕੀ ਪ੍ਰੋਬਲਮ ਆਈ ਸੀ ਝੋਨੇ ਨੂੰ?
ਪ੍ਰੋਬਲਮ ਵੀਰੇ ਤਾਂ ਤੋਂ ਨਾ ਝੋਨਾ ਪੀਲਾ ਜਿਹਾ ਪਿਆ ਸੀ, ਮਤਲਬ ਫਟਾਰਾ ਜਿਹਾ ਨਹੀਂ ਸੀ ਕਰ ਰਿਹਾ ਪੂਰੀ ਚੰਗੀ ਤਰ੍ਹਾਂ।
ਹੂੰ, ਠੀਕ ਆ, ਪੀਲਕ ਤੇ ਹੋ ਗਿਆ ਤੀ।
ਹਾਂ, ਪੀਲਕ ਦੇ ਹੋਏ, ਉਹਦੇ ਕਰਕੇ ਆਪਾਂ 4 ਕਿਲੋ ਏਕੜ ਦਾ ਪਾਇਆ ਸੀ ਊਰਜਾ।
ਠੀਕ ਆ,
ਰਿਜ਼ਲਟ ਪੂਰਾ ਸਿਰਾ, ਐਂ ਜਮਾਂ 101% ਆਪਾਂ ਕਹਿ ਸਕਦੇ ਹਾਂ ਵੀ ਰਿਜ਼ਲਟ।
ਠੀਕ। ਕਿਹੜੀ ਵੈਰਾਈਟੀ ਸੀ?
ਊਰਜਾ 131, 131 ਸੀ ਜੀ।
ਨਹੀਂ, ਝੋਨੇ ਦੀ PR 131।
ਹਾਂ, PR 131 ਜੀਰੀ ਸੀ ਆਪਣੇ।
ਤੇ ਇਹ ਤੇ ਇਹਨੂੰ ਪਾਉਣ ਤੋਂ ਬਾਅਦ ਚੱਲ ਪਈ।
ਸਿਰਾ ਬਈ ਰਿਜ਼ਲਟ 101% ਦੇ ਦਿੱਤਾ ਤੈਨੂੰ, ਆਪਾਂ ਦੁਬਾਰੇ ਕਹਿੰਦੇ ਨਹੀਂ ਆਪਾਂ ਇਹ ਚੀਜ਼ ਬਾਰੇ।
ਕੀ ਫਰਕ ਲੱਗਿਆ ਬਾਈ ਤੁਹਾਨੂੰ ਇਹ ਊਰਜਾ ਆਪਣਾ ਪਾਉਣ ਤੋਂ ਬਾਅਦ ਜੀ?
ਠੀਕ ਆ।
ਪਹਿਲਾਂ ਵੀਰੇ ਉਹ ਜਿਹੜੀ ਗਰੋਥ ਨਹੀਂ ਸੀ ਕਰ ਰਿਹਾ, ਇੱਕ ਪੀਲਾਪਣ ਦਿਖਾ ਰਿਹਾ ਸੀ,
ਹੂੰ,
ਠੀਕ ਹੈ ਵੀਰੇ, ਠੀਕ ਹੈ ਵੀਰੇ, ਠੀਕ ਹੈ ਬਾਈ,
ਇਹਦੇ ਨਾਲ ਨਾਲ ਤਾਂ ਗਰੋਥ ਕਰ ਗਿਆ, ਨਾਲੇ ਪੀਲਾਪਣ ਜਮਾਂ ਉੱਡ ਗਿਆ ਉਹਦੇ ਚੋਂ।
ਠੀਕ ਹੈ।
ਹਾਂ, ਇਹਦਾ ਬਹੁਤ ਸਿਰਾ ਰਿਜ਼ਲਟ ਆਇਆ।
ਤੇ ਰੇਟ ਵਗੈਰਾ ਕਿਵੇਂ ਲੱਗੇ ਇਹਨਾਂ ਦੇ?
ਰੇਟ ਵਗੈਰਾ ਬਈ ਪੂਰਾ ਵਧੀਆ ਰੇਟ ਆ, ਸਾਰੇ ਚਾਰ ਸਪੇਰੇ ਪੁੱਛ ਕੇ ਆ ਜਾਓ ਇਸ ਕੈਸ਼ ਕਾਊਂਟਰ ਤੇ ਆ ਕੇ, ਆਪਾਂ ਜਿੱਥੋਂ ਮਰਜ਼ੀ ਪੁੱਛਿਆ ਪੰਜਾਬ ਦੇ ਵਿੱਚ,
ਹੂੰ
ਠੀਕ ਹੈ, ਠੀਕ।
ਹੂੰ,
ਜਿਹੜਾ ਇਹਨਾਂ ਦਾ ਰੇਟ ਹੋਊ ਸਭ ਨਾਲੋਂ ਅਲੱਗ ਮਿਲੂ ਤੁਹਾਨੂੰ, ਸਭ ਨਾਲੋਂ ਡਾਊਨ ਰੇਟ ਇਹਨਾਂ ਦਾ ਵੀਰੇ, ਜਮਾਂ ਫੁੱਲ ਟਰਾਈ ਆ।
ਠੀਕ ਹੈ। ਟਰਾਈ ਕਰ ਚੁੱਕੇ ਹੋ?
ਓਕੇ।
ਬਾਕੀ ਬਾਈ ਤੁਸੀਂ ਹੋਰ ਵੀ ਕਿਤੇ ਗਏ ਹੋਵੋਗੇ ਵੀ ਸਾਡੇ ਝੋਨੇ ਦੀ ਕੋਈ ਕਿੰਨਾ ਕੁਛ ਪਾਤਾ ਸੀਗਾ ਝੋਨੇ ਤੁਸੀਂ?
ਝੋਨੇ 'ਚ ਆਪਾਂ ਵੀਰੇ ਪਹਿਲਾਂ ਬਹੁਤ ਝੋਲੇ ਚੱਪੇ ਜਿਹੇ ਲਿਆਂਦੇ ਸੀਗੇ, ਬਹੁਤ ਕੁਛ ਪਾਇਆ ਸੀਗਾ,
ਹੂੰ
ਠੀਕ ਹੈ, ਕੋਈ ਕੰਮ ਅਸਰ ਨਹੀਂ ਕੀਤਾ ਹੈਗਾ।
ਪਰ ਉਹਨੇ ਕੋਈ ਕੰਮ ਅਸਰ ਨਹੀਂ ਕਰਿਆ ਕੰਮ। ਹਾਂ, ਫਿਰ ਇਹ ਤੋਂ ਬਾਅਦ ਆਪਾਂ ਇਹਨਾਂ ਬਾਈਆਂ ਕੋਲੇ ਆਏ, ਬਾਈ ਕਹਿੰਦੇ ਵੀ ਤੁਸੀਂ ਸਾਡੀ ਮੰਨੋ
ਫਿਰ ਤੁਸੀਂ ਉਸ ਤੋਂ ਬਾਅਦ?
ਹੂੰ
ਹਾਂ, ਠੀਕ ਹੈ ਬਾਈ,
ਵੀ 4 ਕਿਲੋ ਏਕੜ ਦਾ ਪਾਓ ਊਰਜਾ।
ਹੂੰ,
ਠੀਕ ਹੈ ਬਾਈ, ਠੀਕ ਹੈ ਵੀਰੇ।
ਇਹਨਾਂ ਦੇ ਕਹਿਣ ਤੇ ਆਪਾਂ ਪਾਤਾ।
ਵੀ ਜਿੱਥੇ ਇੰਨਾ ਪਤਾ ਇਹ ਵੀ ਪਾ ਲਓ।
ਹਾਂ, ਇਹ ਵੀ ਪਾ ਦੇਣਾ ਵੀ ਹੁਣ ਕੀ ਹੁੰਦਾ 4 ਏਕੜ।
ਜਿਵੇਂ ਕੰਪਨੀ ਦੀ ਗੱਲ ਕਰੀਏ, ਸਭ ਤੋਂ ਵੱਡੀ ਗੱਲ ਹੁੰਦੀ ਹੈ ਕੈਸ਼ ਕਾਊਂਟਰ ਤੇ ਬ੍ਰਾਂਡ ਨਹੀਂ ਮਿਲਦਾ।
ਵੀਰੇ ਬ੍ਰਾਂਡਾਂ 'ਚ ਗੱਲ ਕਰੀਏ, ਆਪਣੇ ਲਵੇ ਟੋਟਲੀ A ਤੋਂ ਲੈ ਕੇ Z ਤੱਕ ਟੋਟਲੀ ਸਾਰੇ ਬ੍ਰਾਂਡ ਮਿਲ ਜਾਣਗੇ।
ਹੂੰ,
ਆਪਣੇ ਲਵੇ ਬ੍ਰਾਂਡਾਂ ਦੇ ਵਿੱਚ ਕੋਈ ਕਮੀ ਨਹੀਂ।
ਜਿਵੇਂ ਮਲਟੀ ਇੰਟਰਨੈਸ਼ਨਲ ਕੰਪਨੀਆਂ ਨੇ ਬਾਇਰ ਵਰਗੀਆਂ।
ਹਾਂ, ਜਿਵੇਂ ਆਪਣੇ ਬਾਇਰ ਹੋ ਗਈ ਵੀਰੇ, ਸਿੰਜੈਂਟਾ ਹੋ ਗਈ, ਜੋ ਵੀ ਨੇ ਸਾਰੇ ਬ੍ਰਾਂਡ ਆਪਾਂ ਨੂੰ ਟੋਟਲੀ ਅਵੇਲੇਬਲ ਮਿਲਣਗੇ ਆਪਣੇ ਕੈਸ਼ ਕਾਊਂਟਰ ਦੇ ਉੱਪਰ।
ਠੀਕ ਹੈ। ਤੇ ਬਾਈ ਦਿੱਕਤ ਆ ਜਾਂਦੀ ਹੈ ਬਾਅਦ ਦੇ ਵਿੱਚ ਇੱਕ ਯੂਰੀਆ DAP ਦੀ।
ਹਾਂ ਵੀਰੇ, ਯੂਰੀਆ DAP ਦੀ ਜਿਹੜੀ ਗੱਲ ਕਰਦੇ ਹਾਂ, ਉਹਦੀ ਕਿਸਾਨਾਂ ਨੂੰ, ਜੋ ਵੀ ਕਿਸਾਨ ਸਾਡੇ ਕੋਲੇ ਦਵਾਈ ਲੈ ਰਹੇ ਨੇ, ਸੀਜ਼ਨ ਬਾਈ ਸੀਜ਼ਨ ਲੈਣਗੇ, ਉਹਨਾਂ ਵਾਸਤੇ ਅਸੀਂ ਯੂਰੀਆ DAP available ਰੱਖਦੇ ਹਾਂ।
ਹੂੰ ਜੁੜੇ। ਹੂੰ ਹੂੰ,
ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ DAP urea ਦੀ ਪ੍ਰੋਬਲਮ ਨਹੀਂ ਆਉਣ ਦੇਵਾਂਗੇ ਅਸੀਂ।
ਠੀਕ ਹੈ।
ਜੋ ਵੀ ਜ਼ਿਮੀਂਦਾਰ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਦਾ ਤੁਸੀਂ ਰਿਵਿਊ ਲੈ ਕੇ ਦੇਖ ਲਓ, ਉਹਨਾਂ ਤੋਂ ਪਤਾ ਕਰ ਲਓ, ਉਹਨਾਂ ਨੂੰ ਯੂਰੀਆ DAP ਆਉਣ ਵਾਲੇ ਟਾਈਮ 'ਚ ਵੀ ਮਿਲੂ।
ਹੂੰ
ਵੀਰੇ ਆਪਣਾ ਐਡਰੈਸ ਬਰਨਾਲਾ ਜ਼ਿਲ੍ਹਾ, ਤਪਾ ਮੰਡੀ, ਭਦੌੜ ਰੋਡ, ਮੌੜ ਮਕਸੂਥਾ ਬੱਸ ਸਟੈਂਡ ਦੇ ਉੱਤਰ ਆਪਣੀ ਦੁਕਾਨ ਹੈਗੀ।
ਹੂੰ ਹੂੰ, ਦੁਕਾਨ ਤਪੇ ਤੋਂ ਕਿੰਨਾ ਗਾ?
ਧੰਨ ਧੰਨ ਬਾਬਾ ਤਪੇ ਤੋਂ ਵੀਰੇ ਆਪਣਾ 7 ਕਿਲੋਮੀਟਰ ਦੇ ਉੱਤੇ ਆਪਣੀ ਬ੍ਰਾਂਚ ਹੈ, ਜਮਾ ਮੇਨ ਰੋਡ ਭਦੌੜ ਦੇ ਉੱਪਰ, ਠੀਕ ਹੈ।
ਹੂੰ
ਉਸ ਤੋਂ ਬਾਅਦ ਐਡਰੈਸ ਦੀ ਗੱਲ ਕਰੀਏ ਤਾਂ ਆਪਣਾ ਐਡਰੈਸ ਜਿਹੜਾ ਗੱਲ ਹੈ ਵੀ ਧੰਨ ਧੰਨ ਬਾਬਾ ਨੰਦ ਸਿੰਘ ਖੇਤੀਬਾੜੀ ਸੇਵਾ ਕੇਂਦਰ, ਲੌਂਗੋਵਾਲ ਵਾਲਿਆਂ ਦਾ ਮਸ਼ਹੂਰ ਥੋਕ ਰੇਟਾਂ ਦਾ ਕੈਸ਼ ਕਾਊਂਟਰ।
ਹੂੰ, ਠੀਕ ਹੈ। ਪਿੰਡ ਆਪਣਾ Longowal ਹੈ ਜੀ।
ਹਾਂ, ਪਿੰਡ ਆਪਣਾ Longowal ਹੈ ਵੀਰੇ।
ਤੇ ਇੱਥੇ ਕਾਊਂਟਰ ਕੀਤਾ ਬਾਈ, ਪੰਜਾਬ ਦੀ ਹੱਬ ਹੈ ਇਹ, ਇਧਰੋਂ ਜਿਹੜਾ ਮੇਨ ਮੋਗਾ ਬਰਨਾਲਾ ਹਾਈਵੇ ਆ,
ਹਾਂ ਵੀਰੇ, ਆਪਣੇ ਕੋਲੇ ਮੋਗਾ ਬਰਨਾਲਾ ਹਾਈਵੇ ਆਪਣੇ ਤੋਂ ਸਿਰਫ ਰਹਿ ਜਾਂਦਾ 7-8 ਕਿਲੋਮੀਟਰ ਦੇ ਜ਼ਰੂਰ।
7-8 ਕਿਲੋਮੀਟਰ ਇਧਰੋਂ ਆ, ਤੇ ਜਿਹੜਾ ਮੇਨ ਚੰਡੀਗੜ੍ਹ ਬਠਿੰਡਾ।
ਹਾਂ, ਜਿਹੜਾ ਗੱਲ ਕਰੀਏ ਇੱਧਰੋਂ ਭਦੌੜ, ਬਾਜਾਖਾਨਾ, ਜੈਤੋ, ਫਰੀਦਕੋਟ, ਇਹ ਰੋਡ ਵੀ ਆਪਣੇ ਤੋਂ ਬਿਲਕੁਲ 12 ਕਿਲੋਮੀਟਰ ਦੇ ਏਰੀਏ ਦੇ ਫਰਕ ਦੇ ਨਾਲ ਹੀ ਹੈ।
ਠੀਕ ਹੈ। ਤੇ ਜਿਹੜਾ ਮੇਨ ਹਾਈਵੇ ਆ ਚੰਡੀਗੜ੍ਹ ਬਠਿੰਡਾ 7 ਕਿਲੋਮੀਟਰ ਹੈ।
7 ਕਿਲੋਮੀਟਰ ਵੀਰੇ ਆਪਣੇ ਲਈ ਬਠਿੰਡਾ ਹਾਈਵੇ ਰਹਿ ਜਾਂਦਾ ਗਾ।
ਠੀਕ ਆ।
ਹਾਂ, ਆਪਣੀ ਦੁਕਾਨ ਆ ਗਈ ਜਿਹੜੀ ਬਰਨਾਲੇ ਜ਼ਿਲ੍ਹੇ ਦੇ ਵਿੱਚ ਬਿਲਕੁਲ ਹੱਬ ਤੇ ਆ ਗਈ।
ਤੇ ਸੈਂਟਰ 'ਚ।
ਹਾਂ, ਸੈਂਟਰ 'ਚ ਆ ਗਈ।
ਤੇ ਜੇ ਗੱਲ ਕਰੀਏ ਬਾਈ ਡਿਲੀਵਰੀ ਵਗੈਰਾ ਦੀ ਤਾਂ ਉਹ ਵੀ ਕਰ ਦਿੰਦੇ ਆਪਾਂ?
ਹਾਂ ਵੀਰੇ, ਡਿਲੀਵਰੀ ਵਗੈਰਾ ਦਾ ਆਰਡਰ ਦੀ ਗੱਲ ਕਰੀਏ ਤਾਂ ਜ਼ਿਮੀਂਦਾਰ ਦਾ ਆਰਡਰ 10,000 ਰੁਪਏ ਤੋਂ ਪਲੱਸ ਹੋਵੇ, ਸਾਨੂੰ ਆਰਡਰ ਦੀ ਪੂਰੇ ਪੰਜਾਬ ਦੇ ਵਿੱਚ ਜੋ ਵੀ ਆਰਡਰ ਹੋਏਗਾ ਆਪਣਾ ਆਰਡਰ ਡਿਲੀਵਰੀ ਸਾਰੀ ਫ੍ਰੀ ਹੈਗੀ।
ਠੀਕ ਹੈ।
ਪੂਰੇ ਪੰਜਾਬ ਦੇ ਵਿੱਚ ਇੱਕ ਵਾਰ ਜ਼ਿਮੀਂਦਾਰ ਸਾਨੂੰ ਆਪਣਾ ਆਰਡਰ ਨੋਟ ਕਰਾਵੇ, ਹਾਫ ਪੇਮੈਂਟ ਆਰਡਰ ਲੈਣ ਸਮੇਂ ਪੈਣੀ ਹੈਗੀ, ਹਾਫ ਪੇਮੈਂਟ ਜਦੋਂ ਸਾਡੀ ਉੱਥੇ ਡਿਲੀਵਰੀ ਉਹਨਾਂ ਦੇ ਲਵੇ ਪਹੁੰਚਦੀ ਹੈਗੀ, ਉਹ ਸਾਡੇ ਆਪਣੇ ਜੋ ਵੀ ਇੱਧਰੋਂ ਜਾਣਗੇ ਉਹਨਾਂ ਨੂੰ ਕਰ ਸਕਦੇ ਨੇ।
ਜੀ। ਸੋ ਬਹੁਤ ਬਹੁਤ ਧੰਨਵਾਦ ਜੀ ਵੀਡੀਓ ਨੂੰ ਦੇਖਣ ਲਈ, thank you.